ਮੱਥੇ ਵੱਟ ਪਾਏ ਲੋਕਾਂ ਹੁਣ ਤੱਕ ਸਾਡੀ ਵਾਰੀ, ਮਸਾਂ ਲੱਗਿਆ ਮਨਾਉਣ ਜੱਗ ਧੀਆਂ ਦੀਆਂ ਲੋਹੜੀਆਂ। ਬਲਦੀਆਂ ਧੂਣੀਆਂ ਤੇ ਜਸ਼ਨ ਨੇ ਮਨਾ ਹੁੰਦੇ, ਬਲਦੀਆਂ ਧੂਣੀਆਂ ਤੇ ਜਸ਼ਨ ਨੇ ਮਨਾ ਹੁੰਦੇ, ਰੌਣਕਾਂ ਹਾਂ ਵਿਹੜੇ ਦੀਆਂ ਜੱਗ ਦੀਆਂ ਬੱਚੀਆਂ। ਪਿਆਰ ਦਿਓ ਰੱਜਵਾਂ ਤੇ ਫਰਕ ਨਾ ਕਰੋ ਕੋਈ, ਜੇ ਪੁੱਤ ਮਿੱਠੇ ਮੇਵੇ ਨੇ ਤਾਂ ਅਸੀਂ ਕਿਹੜਾ ਖੱਟੀਆਂ।
ਹੂੰ।
ਘੱਟ ਹੀ ਨੇ ਆਈਆਂ ਰੱਬਾ ਸਾਡੇ ਹਿੱਸੇ ਲੋਰੀਆਂ, ਮੱਥੇ ਵੱਟ ਪਾਏ ਲੋਕਾਂ ਹੁਣ ਤੱਕ ਸਾਡੀ ਵਾਰੀ, ਮਸਾਂ ਲੱਗਿਆ ਮਨਾਉਣ ਜੱਗ ਧੀਆਂ ਦੀਆਂ ਲੋਹੜੀਆਂ।
ਵਾਹ ਵਾਹ।
ਸ਼ੁਕਰੀਆ ਜੀ। ਪਾਲਿਆ ਪਲੋਸਿਆ ਤੇ ਜਿਹੜੀ ਮਾਂ ਨੇ ਜੰਮਿਆ, ਪਾਲਿਆ ਪਲੋਸਿਆ ਤੇ ਜਿਹੜੀ ਮਾਂ ਨੇ ਜੰਮਿਆ, ਉਹਨੇ ਵੀ ਤਾਂ ਹੁਣ ਤੱਕ ਭਾਰ ਮੈਨੂੰ ਮੰਨਿਆ। ਛੋਟੀ ਹੁੰਦੀ ਸੀ ਵਿਆਹ ਦਿੰਦੇ, ਪੜ੍ਹਨ ਵੀ ਨਾ ਜਾਣ ਦਿੰਦੇ, ਮੁਕਲਾਵਾ ਤੋਰਦੇ ਸੀ ਕਹਿ ਕੇ ਛੇਤੀ ਦਾਨ ਕਰੋ ਕੰਨਿਆ। ਸੀ ਉਮਰ ਨਿਆਣੀ ਚ ਬਣਾ ਦਿੰਦੇ ਜੋੜੀਆਂ, ਮੱਥੇ ਵੱਟ ਪਾਏ ਲੋਕਾਂ ਹੁਣ ਤੱਕ ਸਾਡੀ ਵਾਰੀ, ਮਸਾਂ ਲੱਗਿਆ ਮਨਾਉਣ ਜੱਗ ਧੀਆਂ ਦੀਆਂ ਲੋਹੜੀਆਂ। ਕਿ ਦੱਸੇ ਇਤਿਹਾਸ ਪਹਿਲਾਂ ਸੀ ਵਿਧਵਾਵਾਂ ਸਾੜ ਦਿੰਦੇ, ਦੱਸੇ ਇਤਿਹਾਸ ਪਹਿਲਾਂ ਸੀ ਵਿਧਵਾਵਾਂ ਸਾੜ ਦਿੰਦੇ, ਦਾਜ ਪਿੱਛੇ ਕਈਆਂ ਲੋਕਾਂ ਤੇਲ ਪਾ ਕੇ ਸਾੜੀਆਂ, ਜਾ ਕੇ ਕਿੱਥੇ ਭਰਨਗੇ ਉਹ ਦੱਸੋ ਸਾਰੇ ਜਾਣੇ, ਜਨਮ ਤੋਂ ਪਹਿਲਾਂ ਜਿਨ੍ਹਾਂ ਕੁੱਖ ਵਿੱਚ ਮਾਰੀਆਂ। ਲੁਕੋਇਆ ਹੌਂਕਿਆਂ ਨੂੰ ਭਾਵੇਂ ਬਾਹਾਂ ਸਹੁਰਿਆਂ ਮਰੋੜੀਆਂ, ਮੱਥੇ ਵੱਟ ਪਾਏ ਲੋਕਾਂ ਹੁਣ ਤੱਕ ਸਾਡੀ ਵਾਰੀ, ਮਸਾਂ ਲੱਗਿਆ ਮਨਾਉਣ ਜੱਗ ਧੀਆਂ ਦੀਆਂ ਲੋਹੜੀਆਂ। ਆਖਰੀ ਬੋਲ ਨੇ ਜੀ ਕਿ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਨਾਂ ਹੈ ਕਮਾਇਆ ਅਸੀਂ, ਧੀ ਕਹਿ ਰਹੀ ਹੈ ਜੀ, ਦੇਸ਼ਾਂ ਤੇ ਵਿਦੇਸ਼ਾਂ ਵਿੱਚ ਨਾਂ ਹੈ ਕਮਾਇਆ ਅਸੀਂ, ਉੱਚੇ ਅਹੁਦਿਆਂ ਤੇ ਬੈਠ ਕੇ ਨੇ ਕੀਤੀਆਂ ਤਰੱਕੀਆਂ। ਕੌਣ ਕਹਿੰਦਾ ਘੱਟ ਹਾਂ ਪੁੱਤਾਂ ਨਾਲੋਂ ਅਸੀਂ ਦੱਸੋ, ਜ਼ਿੰਮੇਵਾਰੀਆਂ ਵੀ ਤਾਂ ਦੇਖੋ ਦੋ ਦੋ ਘਰਾਂ ਦੀਆਂ ਚੱਕੀਆਂ।
ਵਾਹ ਵਾਹ।
ਕਮਲ ਲੱਕੀ ਨੇ ਸੁਣਾਈਆਂ ਗੱਲਾਂ ਸੱਚੀਆਂ ਤੇ ਕੋਰੀਆਂ, ਮੱਥੇ ਵੱਟ ਪਾਏ ਲੋਕਾਂ ਹੁਣ ਤੱਕ ਸਾਡੀ ਵਾਰੀ, ਮਸਾਂ ਲੱਗਿਆ ਮਨਾਉਣ ਜੱਗ ਧੀਆਂ ਦੀਆਂ ਲੋਹੜੀਆਂ। ਹੁਣ ਦੇਖ ਲਓ ਮਨਾਉਂਦੇ ਲੋਕ ਧੀਆਂ ਦੀਆਂ ਲੋਹੜੀਆਂ, ਨਹੀਂ ਕੌਣ ਸੀ ਮਨਾਉਂਦਾ ਕਦੇ ਧੀਆਂ ਦੀਆਂ ਲੋਹੜੀਆਂ। ਸ਼ੁਕਰੀਆ, ਧੰਨਵਾਦ।
ਕਿਆ ਬਾਤ ਹੈ, ਬਹੁਤ ਖੂਬਸੂਰਤ ਬਾਈ, ਬਹੁਤ ਵਧੀਆ।